ਘਿਓ ਲੱਗਣ ਲੱਗਾ ਏ ਭਾਜੀ ਫੇਰ, ਕੋਈ ਕੰਜੂਸੀ ਨਹੀਂ ਹੈਗੀ ਇਹਦੇ ਵਿੱਚ। ਆਹ ਹੋ ਗਿਆ ਤੇ ਗਾਜਰ ਤੇ ਨਾਲ ਚੁਕੰਦਰ, ਨਾਲ ਧਨੀਆ ਤੇ ਨਾਲ ਇਹ ਸੁੱਕਾ ਮਸਾਲਾ। ਆ ਵੇਖ ਲਓ ਕਿੱਡੀ ਪੋਲੀ ਏ, ਤੇ ਬਜ਼ੁਰਗ ਬੰਦਾ ਵੀ ਇਹਨੂੰ ਖਾ ਸਕਦਾ ਹੈਗਾ ਮਿੱਸੀ ਰੋਟੀ ਨੂੰ।
ਠੀਕ ਹੈ।
ਆ ਭਾਜੀ ਮਿੱਸੀ ਰੋਟੀ ਹੋਣ ਲੱਗੀ ਜੇ ਤਿਆਰ। ਇਹਦੇ ਵਿੱਚ ਘਿਓ ਲਾਤਾ ਹੈ, ਨਾਰਦਾਨਾ, ਜੀਰਾ, ਜਵੈਣ ਤੇ ਲਸਣ ਦੀ ਪੇਸਟ ਵੀ ਲੱਗੀ ਜੀ ਉੱਪਰ, ਤੇ ਆਹ ਲੱਗ ਗਿਆ ਉੱਤੇ ਨਾਲ ਚੁਕੰਦਰ ਦੇ ਨਾਲ ਗਾਜਰ।
ਭਾਜੀ, ਮਿੱਸੀ ਰੋਟੀ ਉੱਪਰ ਵੀ?
ਹਾਂਜੀ ਭਾਜੀ, ਮਿੱਸੀ ਰੋਟੀ ਦੇ ਉੱਪਰ ਵੀ। ਇਹ ਮਿੱਸੀ ਰੋਟੀ ਉਹ ਥੋੜਾ ਹੈਗੀ ਜਿਹੜੀ ਦੰਦਾਂ ਦੇ ਵਿੱਚ ਵੱਜ ਗਈ ਤੇ ਦੰਦ ਹੀ ਟੁੱਟ ਗਏ। ਇਹ ਜਿਹੜਾ ਖਾਏਗਾ ਤੇ ਯਾਦ ਹੀ ਕਰੇਗਾ ਲਛਮਣ ਨੂੰ ਮਿੱਸੀ ਰੋਟੀ ਖਾਧੀ ਹੈ ਭਾਜੀ।
ਹਾਂਜੀ।
ਬਜ਼ੁਰਗ ਬੰਦਾ ਵੀ ਖਾ ਸਕਦਾ ਇਹਨੂੰ, ਮਿੱਸੀ ਰੋਟੀ ਨੂੰ।
ਠੀਕ ਆ ਭਾਜੀ।
ਹਾਂਜੀ, ਉਹ ਵੀ ਇਹਦਾ ਪ੍ਰਾਈਸ ਹੈਗਾ ਇਹ ਤੀਹ ਰੁਪਏ।
ਅੱਛਾ, ਤੀਹ ਰੁਪਏ ਦੀ।
ਮੱਖਣ ਲਾ ਕੇ ਭਾਜੀ, ਮੱਖਣ ਲਾ ਕੇ।
ਮੱਖਣ ਲਾ ਨਾਲ ਇਹਦੇ ਕੀ ਆਊਗਾ ਹੋਰ?
ਹਾਂਜੀ,
ਨਾਲ ਇਹਦੇ ਦਹੀਂ ਆਊਗੀ ਕਿ ਚਨੇ ਦੀ ਸਬਜ਼ੀ ਆਊਗੀ?
ਚਨੇ ਦੀ ਸਬਜ਼ੀ ਆਏਗੀ ਭਾਜੀ, ਨਾਲ ਚਟਨੀ ਆਣੀ ਜੇ, ਤੇ ਜਿੰਨਾ ਇੱਕ ਅੰਬੀਆਂ ਹੈਗੀਆਂ ਉਹਨਾਂ ਇੱਕ ਹੀ ਚੱਲਣੀਆਂ ਜੇ।
ਤੇ ਜੇ ਕਿ
ਐਵੇਂ ਮੈਂ ਕਹਦਾ ਵੀ ਅੰਬੀਆਂ ਜਿੰਨਾ ਬਾਰਾਂ ਮਹੀਨੇ ਚੱਲਣੀਆਂ, ਉਹ ਨਹੀਂ ਜੇ ਚੱਲਣੀਆਂ।
ਠੀਕ ਆ ਭਾਜੀ।
ਜਿੰਨਾ ਇੱਕ ਅੰਬੀਆਂ ਆਂਦੀਆਂ ਉਹਨਾਂ ਇੱਕ ਅੰਬੀ ਮਿਲੇਗੀ ਤੁਹਾਨੂੰ। ਆ ਵੇਖ ਲਓ, ਫੇਰ ਲਾਤਾ ਇਹ ਘਿਓ ਤੁਹਾਡੇ ਸਾਹਮਣੇ।
ਕਿਆ ਬਾਤ ਹੈ।
ਇਹੋ ਹੀ ਸਾਈਜ਼ ਆਣਾ ਇਹ ਭਾਜੀ, ਐ ਨਹੀਂ ਵੀ ਮੈਂ ਵੱਡਾ ਕਰ ਦੇਣਾ ਸਾਈਜ਼, ਸਾਈਜ਼ ਇਹੋ ਹੀ ਆਣਾ ਇਹ ਮਿੱਸੀ ਰੋਟੀ ਦਾ। ਤੀਹ ਰੁਪਏ ਦਾ ਪ੍ਰਾਈਸ ਆ, ਮੱਖਣ ਲਾ ਕੇ ਉਹ ਵੀ ਅਮੂਲ ਦਾ।
ਠੀਕ ਹੈ। ਜੇ ਜੇ ਕਿਸੇ ਨੇ ਦਹੀਂ ਲੈਣਾ ਹੋਵੇ ਨਾਲ ਤੇ?
ਦਹੀਂ ਲੈਣਾ ਹੋਵੇ ਦਸ ਰੁਪਏ ਐਕਸਟਰਾ ਲੱਗਣੇ ਭਾਜੀ।
ਮਿਲ ਜੂਗਾ ਆਪਣੇ ਕੋਲ ਭਾਜੀ ਉਹ ਵੀ?
ਹਾਂਜੀ ਹਾਂਜੀ, ਮਿਲ ਜੇਗਾ ਭਾਜੀ।
ਠੀਕ ਆ ਭਾਜੀ।
ਆ ਚੱਲੀ ਇਹ ਤੰਦੂਰ ਦੇ ਵਿੱਚ ਭਾਜੀ।
ਚਾਹ ਚਾਰੇ ਵੀ ਚਾਹ ਚਾਹ ਕੋਲਡ
ਆ ਵੇਲੋ ਭਾਜੀ, ਮੈਂ ਮੈਦਾ ਆਟਾ ਬਾਹਰ ਨਹੀਂ ਜੇ ਰੱਖਿਆ, ਫਰਿੱਜ ਦੇ ਵਿੱਚੋਂ ਤੁਹਾਡੇ ਸਾਹਮਣੇ ਕੱਢਿਆ ਜੇ ਮੈਂ। ਮੈਦਾ ਆਟਾ ਬਾਹਰ ਰੱਖਿਆ ਨਾ ਮਿੱਸੀ ਰੋਟੀ ਦਾ, ਤੇ ਆਟਾ ਖਰਾਬ ਹੋ ਜਾਏਗਾ ਭਾਜੀ।
ਠੀਕ ਹੈ, ਗਰਮੀ ਦੇ ਵਿੱਚ ਹੈ ਨਾ।
ਹਾਂਜੀ, ਕਿਉਂ ਕਿਉਂ ਭਲਾ ਇਹਦੇ ਵਿੱਚ ਲਸਣ ਪਿਆਜ਼ ਪਿਆ ਹੁੰਦਾ, ਤਾਂ ਕਰਕੇ ਇਹਨੂੰ ਫਰਿੱਜ ਦੇ ਵਿੱਚ ਰੱਖਣਾ ਹੀ ਪੈਂਦਾ।
ਠੀਕ ਆ ਭਾਜੀ।
ਇਹ ਨਾ ਸੋਚੋ ਵੀ ਬਾਹਰ ਪਿਆ ਤੇ ਭਾਜੀ ਗਰਮੀ ਦੇ ਨਾਲ ਇਹਨੇ ਖਰਾਬ ਹੋ ਜਾਣਾ, ਬਾਅਦ 'ਚ ਤੁਸੀਂ ਕਹਿਣਾ ਵੀ ਰੋਟੀ ਖਰਾਬ ਆ, ਮਜ਼ਾ ਨਹੀਂ ਆਇਆ ਭਾਜੀ।
ਠੀਕ ਆ ਭਾਜੀ।
ਆ ਤੁਹਾਡੇ ਸਾਹਮਣੇ ਆ ਪੇੜਾ ਜੇ, ਤੇ ਇੱਦਾਂ ਐਡਾ ਹੀ ਪੇੜਾ ਲੱਗਣਾ ਜੇ ਤੁਹਾਡੇ ਸਾਹਮਣੇ।
ਭਾਜੀ, ਇਹਦੇ ਵਿੱਚ ਦਹੀਂ ਦੀ ਸਟਫਿੰਗ ਵੀ ਹੁੰਦੀ, ਇਹਨੂੰ ਪੇੜਾ ਕਰਨ ਲੱਗਿਆ ਪਹਿਲਾਂ?
ਇਹ 'ਚ ਦਹੀਂ ਭਾਜੀ ਪਹਿਲਾਂ ਹੀ ਪਾਇਆ ਹੋਇਆ, ਮੈਂ ਐਵੇਂ ਝੂਠ ਨਹੀਂ ਬੋਲਣਾ। ਤਹਿ ਦੇ ਵਿੱਚ ਲਾ ਕੇ, ਦਹੀਂ ਲਾ ਕੇ, ਘਿਓ ਲਾ ਕੇ, ਨਾਲ ਦਾ ਨਾ ਜੀਰਾ ਜਵੈਣ ਪਾ ਕੇ।
ਠੀਕ ਆ ਭਾਜੀ। ਹਾਂਜੀ। ਠੀਕ ਹੈ ਜੀ।
ਇਹਨੇ ਵੀ ਕੱਲੀ ਉਤਰਾ ਹੀ ਧਨੀਆ ਹੀ ਪਾਤਾ ਇਹਦੇ ਵਿੱਚ, ਧਨੀਆ ਨਹੀਂ ਪਾਇਆ, ਸਾਰਾ ਕੁਝ ਵਿੱਚ ਇਹਦੇ ਪਾਇਆ ਹੋਇਆ ਜੀ।
ਠੀਕ।
ਆ ਵੇਖ ਲਓ, ਘਿਓ ਲੱਗਣ ਲੱਗਾ ਏ ਭਾਜੀ ਫੇਰ, ਕੋਈ ਕੰਜੂਸੀ ਨਹੀਂ ਹੈਗੀ ਇਹਦੇ ਵਿੱਚ। ਆਹ ਹੋ ਗਿਆ ਤੇ ਗਾਜਰ ਤੇ ਨਾਲ ਚੁਕੰਦਰ, ਨਾਲ ਧਨੀਆ ਤੇ ਨਾਲ ਇਹ ਸੁੱਕਾ ਮਸਾਲਾ। ਭਾਜੀ ਆ ਗਈ ਇਹ ਮਿੱਸੀ ਰੋਟੀ।
ਕਿਆ ਬਾਤ।
ਵੇਖ ਲਓ, ਘਿਓ ਉਬਲਦਾ ਪਿਆ ਜੇ ਉੱਪਰ ਹੀ।
ਹਾਂਜੀ।
ਇਹ ਨਾ ਕਹਦਾ ਵੀ ਘਿਓ ਨਹੀਂ ਲੱਗਾ, ਵੇਖੋ ਪੂਰੀ ਨਰਮ ਤੇ ਮੱਖਣ ਲਾ ਕੇ ਭਾਜੀ।
ਕਿਆ
ਆ ਵੇਖ ਲਓ, ਤੁਹਾਡੇ ਸਾਹਮਣੇ ਮੱਖਣ ਲਾਇਆ ਹੋਇਆ ਜੀ ਮੈਂ, ਕੋਈ ਕੰਜੂਸੀ ਨਹੀਂ ਰੱਖੀ ਹੋਈ ਆਪਾਂ। ਆ ਵੇਖ ਲਓ ਕਿੱਡੀ ਪੋਲੀ ਏ, ਤੇ ਬਜ਼ੁਰਗ ਬੰਦਾ ਵੀ ਇਹਨੂੰ ਖਾ ਸਕਦਾ ਹੈਗਾ ਮਿੱਸੀ ਰੋਟੀ ਨੂੰ।
ਠੀਕ ਹੈ।
ਜਿਹਦੇ ਨਾਲ ਹੁਣ ਕਿਹੜੀ ਚੀਜ਼ ਆਊਗੀ ਖਾਣ ਵਾਸਤੇ?
ਇਹਦੇ ਨਾਲ ਭਾਜੀ ਚਣੇ ਆਣੇ ਜੀ। ਆ ਗਏ ਸਾਡੇ ਚਣੇ, ਗਾੜੇ ਗਾੜੇ ਚਣੇ। ਇਹ ਨਹੀਂ ਵੀ ਲੋਕਾਂ ਵਾਂਗੂ ਪਾਣੀ ਬਣਾਇਆ ਮੈਂ, ਚਣੇ ਬਣਾਏ ਹੋਏ ਜੇ।
ਠੀਕ ਹੈ ਭਾਜੀ।
ਆ ਆ ਗਈ ਇਹ ਪਿਆਜ਼ ਦੀ ਚਟਨੀ, ਆ ਫੇਰ ਉੱਤੋਂ ਆ ਗਈਆਂ ਅੰਬੀਆਂ।
ਕਿਆ ਬਾਤ ਹੈ।
ਤੇ ਆ ਵੇਖ ਲਓ ਛੋਲੇ ਜੇ, ਪਾਣੀ ਨਹੀਂ ਹੈਗਾ।
ਕਿਆ ਤੇ ਭਾਜੀ ਇਹ ਤੇ ਇਹਦਾ ਪ੍ਰਾਈਸ ਕੀ ਜੇ?
ਆ ਇਹ ਮਿੱਸੀ ਰੋਟੀ ਭਾਜੀ। ਇਹਦਾ ਪ੍ਰਾਈਸ ਹੈਗਾ ਇਹ ਤੀਹ ਰੁਪਈਏ ਭਾਜੀ, ਮੱਖਣ ਲਾ ਕੇ ਅਮੂਲ ਦਾ।
ਤੇ ਤੇ ਇਹ ਖਾਣ ਵਾਸਤੇ ਕਿੱਥੇ ਆਉਣਾ ਪਊਗਾ?
ਕੋਈ ਭਾਜੀ ਚਿੜੇ ਵਾਲੇ ਚੌਂਕ, ਅੰਮ੍ਰਿਤਸਰ ਚਿੜੇ ਵਾਲੇ ਚੌਂਕ, ਤਲਿਆਂ ਵਾਲੇ ਦੇ ਨਾਲ ਲਛਮਣ ਸਿੰਘ ਕੁਲਚਿਆਂ ਵਾਲਾ।
ਓਕੇ ਭਾਜੀ, ਜੇ ਕਿਸੇ ਨਾਲ ਦਹੀਂ ਲੈਣਾ ਹੋਵੇ ਤੇ?
ਦਹੀਂ ਲੈਣਾ ਹੋਵੇ ਦਸ ਰੁਪਈਏ ਐਕਸਟਰਾ ਲੱਗਣੇ ਭਾਜੀ ਇਹਦੇ ਨਾਲ।
ਅੱਛਾ, ਚਾਲੀ ਰੁਪਏ ਦੇ ਵਿੱਚ ਮਿਲੂਗਾ ਫਿਰ।
ਹਾਂਜੀ, ਚਾਲੀ ਰੁਪਏ ਦੇ ਵਿੱਚ।
ਓਕੇ, thank you ਭਾਜੀ।